ਮਾਤਾ ਸੁੰਦਰੀ ਕਾਲਜ ਮਾਨਸਾ ਵਿਖੇ 2 ਮਹੀਨੇ ਤੋਂ ਕਲਾਸਾਂ ਨਾ ਲੱਗਣ ਦੇ ਰੋਸ ਵਿੱਚੋਂ ਕਾਲਜ ਦੀਆਂ ਲੜਕੀਆਂ ਵੱਲੋਂ ਸ਼ਹਿਰ ਵਿੱਚ ਵਿਰੋਧ ਪ੍ਰਦਰਸ਼ਨ ਕੀਤਾ ਗਿਆ। ਇਸ ਦੌਰਾਨ ਉਹਨਾਂ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕਰਦੇ ਹੋਏ ਕਿਹਾ ਕਿ ਉਹਨਾਂ ਦੀਆਂ ਕਾਲਜ ਵਿੱਚ ਕਲਾਸਾਂ ਨਹੀਂ ਲੱਗ ਰਹੀਆਂ ਅਤੇ ਪ੍ਰੋਫੈਸਰਾਂ ਦੀ ਘਾਟ ਹੋਣ ਕਾਰਨ ਉਹਨਾਂ ਨੂੰ ਵਾਪਸ ਕਰਾਣੋਂ ਨਿਰਾਸ਼ ਪਰਤਣਾ ਪੈਂਦਾ ਹੈ। ਉਹਨਾਂ ਨੇ ਕਿਹਾ ਕਿ ਜੇਕਰ ਜਲਦ ਹੀ ਸਰਕਾਰ ਵੱਲੋਂ ਕਾਲਜ ਦੇ ਵਿੱਚ ਪ੍ਰੋਫੈਸਰਾਂ ਦੀ ਕਮੀ ਨੂੰ ਪੂਰਾ ਨਾ ਕੀਤਾ ਤਾਂ ਆਉਣ ਵਾਲੇ ਦਿਨਾਂ ਵਿੱਚ ਵਿਦਿਆਰਥੀਆਂ ਵੱਲੋਂ ਪੱਕੇ ਤੌਰ ਤੇ ਵਿਰੋਧ ਪ੍ਰਦਰਸ਼ਨ ਸ਼ੁਰੂ ਕੀਤਾ ਜਾਵੇਗਾ। ਸਿੰਦਰੀ ਗਰਲਸ ਕਾਲਜ ਦੇ ਵਿੱਚ ਹਨਾ ਸਟੂਡੈਂਟਾਂ ਦੇ ਕਲਾਸਾਂ ਨਾ ਲੱਗਣ ਕਾਰਨ ਉਹਦੇ ਵਾਸਤੇ ਸਟੂਡੈਂਟਾਂ ਨੇ ਬਹੁਤ ਵੱਡਾ ਰੋਸ ਪ੍ਰਦਰਸ਼ਨ ਕੀਤਾਗਾ ਕਿਉਂਕਿ ਅੱਜ ਦੇ ਇਸ ਦਾ ਮਤਲਬ ਕੁਝ ਮੰਗਾਂ ਲੱਗੀਆਂ ਜਿਹੜੀਆਂ ਸਟੂਡੈਂਟ ਵੱਲੋਂ ਨਹੀਂ ਲੱਗੀਆਂ ਜਿਸ ਜਿਵੇਂ ਸਾਡੇ ਟੀਚਰਾਂ ਨੂੰ ਬਹਾਲ ਕੀਤਾ ਜਾਵੇ ਪੀੜ੍ਹੀ ਟੀਚਰ ਨੇ ਜਿਹੜਾ ਉਹਨਾਂ ਦੀ ਵੱਡੀ ਗਿਣਤੀ ਦੇ ਵਿੱਚ ਸਾਡੇ ਮਤਲਬ ਉਹ ਕਾਲਜ ਦੇ ਵਿੱਚ ਮਤਲਬ ਬਹੁਤ ਵੱਡੇ ادارے ਵਿੱਚ ਉਹ ਨਹੀਂ ਆ ਰਹੇਗੇ ਜਿਸ ਕਰਕੇ ਸਾਡੇ ਕਲਾਸਾਂ ਨਹੀਂ ਲੱਗ ਰਹੀਆਂ ਉਸ ਦੇ ਹੱਕ ਦੇ ਵਿੱਚ ਅਸੀਂ ਸਟੂਡੈਂਟਾਂ ਨੇ ਅੱਜ ਰੋਸ ਪ੍ਰਦਰਸ਼ਨ ਕੀਤਾ ਵੀ ਸਾਡੇਆਂ ਮਤਲਬ ਜਲਦ ਤੋਂ ਜਲਦ ਕਲਾਸਾਂ ਸਟਾਰਟ ਕੀਤੀਆਂ ਜਾ ਰਹੀਆਂ ਹਨ ਅਗਲੀ ਰਣਨੀਤੀ ਕੀ ਰਹੇਗੀ ਗਗਨ ਅਗਲੀ ਰਣਨੀਤੀ ਇਹ ਜੀ ਜੇ ਅਸੀਂ ਇਹਨਾਂ ਨੂੰ ਮਤਲਬ ਅੱਜ ਦੇ ਰੋਜ਼ ਪ੍ਰਦਰਸ਼ਨ ਦੇ ਇਹ ਜਿਹੜੇ ਐਲਾਨ ਕੀਤਾ ਵੀ ਸਾਡੇ ਕਲਾਸਾਂ ਸੋਮਵਾਰ ਤੋਂ ਬਹਾਲ ਕੀਤੀਆਂ ਜਾਣ ਜੇ ਇਹ ਮਤਲਬ ਇਸ ਮੁੱਦੇ ਤੇ ਕੋਈ ਗੱਲ ਨਹੀਂ ਕੀਤੀ ਜਾਂਦੀ ਤਾਂ ਅਸੀਂ ਸੋਮਵਾਰ ਨੂੰ ਪੱਕਾ ਮੋਰਚਾ ਲਾਉਣ ਲਈ ਮਤਲਬ ਕੱਲ ਲਗਾਦੇ ਸਰ ਸਾਡੇ ਇਹਨਾਂ ਮਤਲਬ ਸਾਡੇ ਮੈਥਮੈਟਿਕਲ ਕਾਲਜ ਦੇ ਵਿੱਚ ਕਲਾਸਾਂ ਨਹੀਂ ਲੱਗ ਰਹੀਆਂ ਸਾਡੀ ਲੰਬੇ ਸਮੇਂ ਤੋਂ ਤਿੰਨ ਮਹੀਨੇ ਤੋਂ ਸਾਡੀ ਕਲਾਸਾਂ ਨਹੀਂ ਲੱਗ ਰਹੀਆਂ ਤੇ ਕੁਝ ਬੱਚੇ ਨੇੜੇ ਸਟੂਡੈਂਟ ਨੇ ਉਹ ਡੇਲੀ ਆ ਕੇ ਕਰਾਇਆ ਲਗਾ ਕੇ ਆਪਣੇ ਮੁੜ ਜਾਂਦੇ ਨੇਗੇ ਤੇ ਇੱਥੇ ਨਾ ਜਿਹੜੇ 2-4 ਰੈਗੂਲਰ ਟੀਚਰ ਨੇਗੇ ਤੇ ਉਹੀ ਹੁੰਦੇ ਨੇ ਕਿ ਸਰਕਾਰੀ ਤੇ ਬਾਕੀ ਸਾਰੇ ਟੀਚਰ ਪੀਟੀਏ ਰੱਖੇ ਹੋਏ ਨੇਗੇ ਜੇ ਹੱਦੀ ਕਸੰਦਵਲ ਹਜੇ ਵੀ ਨਾ ਹੋਇਆ ਤੇ ਫਿਰ ਅਸੀਂ ਉਹ ਪ੍ਰੋਸੈਸ ਨੂੰ ਪੂਰਾ ਜੋਸ਼ ਲਗਾ ਲਗਾ ਅਸੀਂ 2 ਮਹੀਨੇ ਹੋ ਗਏ ਸਾਡੀਆਂ ਕਲਾਸਾਂ ਨਹੀਂ ਲੱਗ ਰਹੀਆਂ ਜਿਸ ਕਰਕੇ ਅਸੀਂ ਬਹੁਤ ਵੱਡਾ ਰੋਸ ਪ੍ਰਦਰਸ਼ਨ ਕੀਤਾ ਹੈ ਜੇ ਹੁਣ ਵੀ ਸਾਡੀ ਸਾਡੀ ਗੱਲ ਨਹੀਂ ਮੰਨੀ ਕਿਸੇ ਨੇ ਸਾਡੇ ਹੱਕਾਂ ਲਈ ਨਹੀਂ ਖੜੇ ਤਾਂ ਅਸੀਂ ਵੱਡਾ ਪ੍ਰਦਰਸ਼ਨ ਕਰਾਂਗੇ ਤੇ ਹੋਰ ਵੀ ਕੌਜਾਂ ਨੂੰ ਪੱਠਾ ਕਰਾਂਗੇ ਇਸ ਲਈ ਸਾਰਾ ਕਹਿ ਰਹੇ ਆ ਆਪਣੇ ਦੇਸ਼ ਦੇ ਕਿਨਾਰਾ ਦਾ ਵੀ ਬੇਟੀ ਪੜਾਓ ਬੇਟੀ ਬਚਾਓ ਬੇਟੀਆਂ ਨੂੰ ਸਾਡੇ ਮਾਪਿਆਂ ਨੇ ਪੇਸ਼ ਤਾਂ ਤੁਹਾਨੂੰ ਪਰ ਤੁਹਾਨੂੰ ਪੜਾਉ ਉਹ ਕੌਣ ਸਾਡਾ ਕਾਲਜ ਖਾਲੀ ਪਿਆਗਾ ਟੀਚਰ ਹੈ ਨਹੀਂ ਸਟੂਡੈਂਟ ਹੁੰਦੇ ਆ ਤੇ ਜਾਂਦੇ ਆ ਅਸੀਂ ਪੜਾਂਗੇ ਕਿੱਥੋਂ ਸਾਨੂੰ ਪੜਾਇਆ ਨਹੀਂ ਜਾ ਰਿਹਾ ਸਾਡੇ ਟੀਚਰਾਂ ਨੂੰ ਫੰਡ ਤਾਂ ਜੇ ਫੰਡ ਦੇਣਗੇ ਫੇਰ ਹੀ ਸਾਡੇ ਟੀਚਰ ਪੜਾਉਣਗੇ ਨਾ ਇਸ ਲਈ ਅਸੀਂ ਸੋਮਵਾਰ ਨੂੰ ਬਹੁਤ ਵੱਡਾ ਪ੍ਰਦਰਸ਼ਨ ਕਰਾਂਗੇ ਜੇ ਹੁਣ ਵੀ ਸਾਡੀ ਗੱਲ ਨਹੀਂ ਮੰਨੀ ਗਈ ਸਾਡੇ ਟੀਚਰਾਂ ਨੂੰ ਫੰਡ ਨਹੀਂ ਦਿੱਤਾ ਗਿਆ ਤੇ ਜਿਹੜਾ ਅਸੀਂ ਫੰਡ ਦਿੱਤਾਗਾ ਫੀਸ ਭਰੀ ਹੈਗੀ ਉਹ ਅਸੀਂ ਵਾਪਸ ਕਰਵਾਵਾਂਗੇ ਅੱਜ ਅਸੀਂ ਵਿਦਿਆਰਥੀ ਜਥੇਬੰਦੀ ਆਲੇ ਦੀ ਸਟੂਡੈਂਟਸ ਐਸੋਸੀਏਸ਼ਨ ਵੱਲੋਂ ਮਾਤਾ ਹੁੰਦਰੀ ਕਰ ਲਏ ਜੀ ਕਾਲ ਦੇ ਮਾਨਸਾ ਦੇ ਵਿੱਚ ਵਿਦਿਆਰਥੀਆਂ ਨੂੰ ਨਾਲ ਲੈ ਕੇ ਪ੍ਰਦਰਸ਼ਨ ਕੀਤਾਗਾ ਗੇਟ ਰੈਲੀ ਕੀਤੀ ਆ ਤੇ ਮਾਮਲਾ ਇਹ ਆ ਵੀ ਪਿਛਲੇ ਡੇਢ ਦੋ ਮਹੀਨਿਆਂ ਤੋਂ ਵਿਦਿਆਰਥੀਆਂ ਤੋਂ ਪੀਟੀਆ ਫੰਡ ਜਿਹੜਾ ਭਰਾ ਲਿਆ ਗਿਆ ਦਾਖਲੇ ਵੇਲੇ ਪਰ 2 ਮਹੀਨਿਆਂ ਤੋਂ ਨਾ ਤਾਂ ਪੀਟੀਈ ਫੰਡਾ ਪੀਟੀਈ ਸਟਾਫ ਜਿਹੜਾ ਉਹ ਕਲਾਸਾਂ ਉਹ ਲਾਉਣ ਵਾਸਤੇ ਆ ਰਿਹਾ ਹੈਗਾ ਤੇ ਗੈਸਟ ਫੈਕਲਟੀ ਸਟਾਫ ਆ ਜਿਹੜਾ ਉਹ ਆਪਦੇ ਆਪ ਨੂੰ ਬਹਾਲ ਕਰਾਉਣ ਵਾਸਤੇ ਯੂਨੀਵਰਸਿਟੀ ਦੇ ਵਿੱਚ ਧਰਨੇ ਤੇ ਬੈਠਾ ਹੈਗਾ ਜਿਹਦੇ ਕਰਕੇ ਅਸਰੇ ਆ ਵੀ ਵਿਦਿਆਰਥੀਆਂ ਦੀਆਂ ਕਲਾਸਾਂ ਨਹੀਂ ਲੱਗ ਰਹੀਆਂ ਵਿਦਿਆਰਥੀ ਇੱਥੇ ਆਉਂਦੀਆਂ ਨੇ ਗਿਆ ਬੈਠ ਕੇ ਮੁੜ ਜਾਂਦੇ ਨੇ ਠੀਕ ਹੈ ਨਾ ਤੋ 2 ਮਹੀਨਿਆਂ ਤੋਂ ਪੰਜਾਬ ਸਰਕਾਰ ਦੇ ਨਾ ਪ੍ਰਸ਼ਾਸਨ ਦੇ ਯੂਨੀਵਰਸਿਟੀ ਦੇ ਤੇ ਕੋਈ ਜੁਨੀ ਸਰਕਾਰੀ ਕੰਨਾਂ ਤੋਂ ਕੰਨਾਂ ਤੇ ਮੰਗਲਵਾਰ ਨੂੰ ਵੀ ਅਸੀਂ ਪ੍ਰਦਰਸ਼ਨ ਕੀਤਾ ਸੀ ਅਧਿਆਪਕਾਂ ਨੂੰ ਨਾਲ ਲੈ ਕੇ ਉਹਦੇ باوجود ਵੀ ਸਾਡਾ ਕੋਈ ਹੱਲ ਨਹੀਂ ਕੀਤਾ ਜਾਦਾ ਸਰਕਾਰ ਵੱਲੋਂ ਤੇ ਪ੍ਰਸ਼ਾਸਨ ਵੱਲੋਂ ਸਾਡੀ ਇਹ ਮੰਗ ਹੈ ਵੀ ਵਿਦਿਆਰਥੀਆਂ ਦੇ ਲਈ ਕਲਾਸਾਂ ਦਾ ਪ੍ਰਬੰਧ ਕੀਤਾ ਜਾਵੇ ਬਕਾਇਦਾ ਹੋਰ ਵੀ ਜਿਹੜੇ ਕੋਈ ਨਿੱਕੇ-ਮੋਟੇ ਕੰਮ ਵੀ ਇਸੇ ਨੇ ਇਥੇ ਉਹ ਸਹੂਲਤਾਂ ਜਿਹੜੀਆਂ ਸਾਨੂੰ ਵਿਦਿਆਰਥੀਆਂ ਨੂੰ ਦਿੱਤੀਆਂ ਜਾਂਦਾ ਠੀਕ ਹੈ ਅਗਰ ਜੇ ਸਾਡੀ ਮੰਗ ਸੋਮਵਾਰ ਤੱਕ ਨਹੀਂ ਮੰਨੀ ਜਾਂਦੀ ਤਾਂ ਐਸਾ ਵੱਲੋਂ ਅਸੀਂ ਸੋਮਵਾਰ ਨੂੰ ਪੀਟੀਏ ਟੀਚਰ ਐਸੋਸੀਏਸ਼ਨ ਨਾਲ ਆਪਾਂ ਜਿਹੜੀ ਜਥੇਬੰਦੀ ਹੈ ਉਹਨੂੰ ਨਾਲ ਲੈ ਕੇ ਵੱਡਾ ਪ੍ਰੋਟੈਸਟ ਕਰਾਂਗੇ ਉਸ ਤੋਂ ਬਾਅਦ ਵੀ ਜੇ ਵੀ ਸਾਡਾ ਫਿਰ ਵੀ ਹੱਲ ਨਹੀਂ ਹੁੰਦਾ ਤਾਂ ਵਿਦਿਆਰਥੀਆਂ ਨੇ ਜਿਹੜੇ ਕਲਾਸਾਂ ਨੇ ਉਹ ਅਸੀਂ ਸੜਕ ਤੇ ਲਗਾ ਦੇ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ